ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਿਰਫ ਦੋ ਸਿਲਾਈਆਂ ਨਾਲ ਬਾਜੂ ਤੇ ਲੈਸ ਕੱਢ ਕੇ ਦਿਖਾਵਾਂਗੇ ਜੀ, ਜਿਹੜੀ ਕਿ ਬਹੁਤ ਹੀ ਅੱਜ ਕੱਲ੍ਹ ਟ੍ਰੈਂਡ ਵਿੱਚ ਚੱਲ ਰਹੀ ਹੈ। ਤੇ ਸ਼ੁਰੂ ਤੋਂ ਲੈ ਕੇ ਵੀਡੀਓ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਿਓ। ਠੀਕ ਹੈ ਜੀ, ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਬਾਂਹ ਦਾ ਪੁੱਠੇ ਵਾਲਾ ਪਾਸਾ ਰੱਖਾਂਗੇ। ਇਹ ਆਪਣੇ ਬਾਂਹ ਦਾ ਪੁੱਠੇ ਵਾਲਾ ਪਾਸਾ ਜੀ। ਤੇ ਇਸ ਤੋਂ ਬਾਅਦ ਜਿਹੜੀ ਲੈਸ ਲਵਾਂਗੇ ਜੀ ਆਪਾਂ, ਇਹ ਇਹ ਉੱਪਰ ਪੁੱਠਾ ਰੱਖਾਂਗੇ ਲੈਸ ਨੂੰ ਵੀ ਉੱਪਰ। ਠੀਕ ਹੈ ਜੀ, ਇਸ ਤਰੀਕੇ ਨਾਲ ਬਾਜੂ ਫੋਲਡਿੰਗ ਕਰਕੇ ਤੇ ਇਹਦੇ ਉੱਪਰ ਲੈਸ ਵੀ ਆਪਾਂ ਪੁੱਠੀ ਰੱਖਾਂਗੇ ਉੱਪਰ। ਠੀਕ ਹੈ ਜੀ, ਉੱਪਰਲਾ ਪਾਸਾ ਪੁੱਠੇ ਵਾਲਾ ਪਾਸਾ ਲੈਸ ਦਾ। ਇਸ ਤੋਂ ਬਾਅਦ ਇੱਕ ਫੋਲਡਿੰਗ ਹੋਰ ਕਰਕੇ ਆਪਾਂ ਇਸ ਤਰੀਕੇ ਨਾਲ ਲੈਸ ਨੂੰ ਕੱਢਾਂਗੇ। ਤੇ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਹੈ ਜੀ, ਉਨੀ ਲੈਸ ਬਾਹਰ ਕੱਢ ਕੇ ਤੇ ਬਾਕੀ ਕੱਪੜਾ ਉੱਪਰ ਫੋਲਡਿੰਗ ਕਰਕੇ ਸਿਲਾਈ ਲਾ ਦਿਆਂਗੇ। ਠੀਕ ਹੈ ਜੀ, ਤੇ ਤੁਹਾਡੀ ਲੈਸ ਬਰਾਬਰ ਬਰਾਬਰ ਹੋਣੀ ਚਾਹੀਦੀ ਆ, ਲੈਸ ਤੁਹਾਡੀ ਵੱਧ ਘੱਟ ਨਹੀਂ ਹੋਣੀ ਚਾਹੀਦੀ, ਬਿਲਕੁਲ ਬਰਾਬਰ ਬਰਾਬਰ ਹੋਣੀ ਚਾਹੀਦੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ। ਠੀਕ ਹੈ ਜੀ, ਇਸ ਤਰ੍ਹਾਂ ਦੇ ਡਿਜ਼ਾਈਨ ਗਰਮੀ ਵਾਲੇ ਕੱਪੜਿਆਂ 'ਚ ਬਹੁਤ ਵਧੀਆ ਚੱਲਦੇ ਆ। ਤੁਸੀਂ ਇਹ ਵਾਲਾ ਡਿਜ਼ਾਈਨ ਸੂਟ ਦੇ ਘੇਰੇ ਤੇ, ਪਲਾਜ਼ੋ ਦੇ ਪੌਂਚਿਆਂ ਤੇ, ਸਲਵਾਰ ਦੇ ਪੌਂਚਿਆਂ ਤੇ ਬਣਾ ਸਕਦੇ ਹੋ ਜੀ। ਠੀਕ ਹੈ ਜੀ, ਬਣਿਆ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਇਹ। ਠੀਕ ਹੈ ਜੀ, ਆਪਣੀ ਇਸ ਤਰੀਕੇ ਨਾਲ ਇੱਕ ਸਿਲਾਈ ਲੱਗ ਗਈ ਆ। ਤੇ ਇਸ ਤੋਂ ਬਾਅਦ ਇਸ ਸਿਲਾਈ ਨੂੰ ਆਪਾਂ ਉੱਪਰ ਫੋਲਡਿੰਗ ਕਰ ਦੇਣਾ ਇਸ ਤਰੀਕੇ ਨਾਲ। ਠੀਕ ਹੈ ਜੀ, ਲੈਸ ਆਪਣੀ ਬਿਲਕੁਲ ਸਿੱਧੀ ਨਿਕਲ ਕੇ ਆਈ ਹੈ ਤੇ ਉੱਪਰ ਆਪਣਾ ਕੱਪੜਾ ਡਬਲ ਫੋਲਡਿੰਗ ਹੋ ਗਿਆ। ਤੇ ਇਸ ਤੋਂ ਬਾਅਦ ਇਸ ਡਬਲ ਕੱਪੜੇ ਦੇ ਫੋਲਡਿੰਗ ਦੇ ਥੱਲੇ ਆਪਾਂ ਲੈਸ ਲਾਉਣੀ ਹੈ ਜੀ। ਤੇ ਤੁਸੀਂ ਕੱਪੜੇ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲਓ ਪਹਿਲਾਂ। ਤੇ ਇਸ ਤੋਂ ਬਾਅਦ ਜੀ ਆਪਾਂ ਸਿੱਧੇ ਕੱਪੜੇ ਉੱਪਰ ਸਿੱਧੀ ਲੈਸ ਰੱਖਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਆਪਾਂ ਸਿੱਧੇ ਕੱਪੜੇ ਉੱਪਰ ਸਿੱਧੀ ਲੈਸ ਰੱਖੀ ਆ। ਤੇ ਉੱਪਰ ਜਿੰਨੀ ਆਪਾਂ ਪਹਿਲਾਂ ਕਟਾਂ ਬਾਹਰ ਕੱਢਿਆ ਜੀ, ਓਨੇ ਕਟਾਂ ਬਾਹਰ ਕੱਢ ਕੇ ਉੱਪਰ ਆਪਾਂ ਸਿਲਾਈ ਲਾ ਦਾਂਗੇ। ਠੀਕ ਹੈ ਜੀ, ਬਿਲਕੁਲ ਇੱਧਰਲੀ ਸਾਈਡ ਹੀ ਆਪਣੀ ਜਿਹੜੀ ਲੈਸ ਆ ਬਰਾਬਰ ਬਰਾਬਰ ਹੋਣੀ ਚਾਹੀਦੀ ਆ। ਤੁਸੀਂ ਇਸ ਕੱਪੜੇ ਦਾ ਸਪੇਸ ਘੱਟ ਵੀ ਕਰ ਸਕਦੇ ਆ ਤੇ ਇਸ ਤੋਂ ਵੱਧ ਵੀ ਕਰ ਸਕਦੇ ਆ, ਤੁਹਾਡੀ ਮਰਜ਼ੀ ਹੈ ਜੀ ਤੁਸੀਂ ਕਿੰਨਾ ਕੱਪੜੇ ਦਾ ਸਪੇਸ ਰੱਖ ਕੇ ਲੈਸ ਕੱਢਣੀ ਹੈ ਬਾਹਰ। ਠੀਕ ਹੈ ਜੀ, ਲਓ ਜੀ, ਆਪਣੀ ਲੈਸ ਲੱਗ ਕੇ ਕੰਪਲੀਟ ਹੋ ਗਈ ਆ। ਤੇ ਬਾਜੂ ਦੇ ਦੋਨੇ ਸਾਈਡ ਆਪਾਂ ਲੈਸ ਕੱਢ ਲਈ ਹੈ ਜੀ ਇਹ, ਤੇ ਬਹੁਤ ਹੀ ਸੋਹਣੀ ਲੈਸ ਨਿਕਲੀ ਆਪਣੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਦੀ ਬਾਂਹ ਦੇ ਘੇਰੇ ਤੇ, ਪਲਾਜ਼ੋ ਦੇ, ਸਲਵਾਰ ਦੀ ਮੂਹਰੀ ਤੇ ਲੈਸ ਕੱਢ ਸਕਦੇ ਹੋ ਜੀ। ਤੇ ਹਾਂਜੀ ਫਰੈਂਡਸ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਚੈਨਲ ਤੇ ਵੱਧ ਤੋਂ ਵੱਧ ਕਮੈਂਟ ਕਰੋ। ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗਦੀ ਹੈ। ਤੇ ਸੋ ਫਰੈਂਡਸ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।